ਕੀ ਅੱਜ ਸਾਰੇ ਪੰਜਾਬ 'ਚ ਕਸੋ ਇਕ ਆਪਰੇਸ਼ਨ ਸਾਡੇ ਵਰਦੀ ਡੀਜੀਪੀ ਸਾਹਿਬ ਨੇ ਪੰਜਾਬ ਨੇ ਸ਼੍ਰੀ ਗੌਰਵ ਜੀ ਆਦੂ ਜੀ ਨੇ ਸਟਾਰਟ ਕੀਤਾ ਦਾ ਕਾਫੀ ਦੇਰ ਤੋਂ ਤੁਸੀਂ ਜਾਣਦੇ ਹੋ ਕਾਡਨ ਐਂਡ ਸਰਚ ਆਪਰੇਸ਼ਨ ਇਹਦੇ ਤਹਿਤ ਸਾਰੇ ਡਿਸਟ੍ਰਿਕਟਸ ਨੂੰ ਇੱਕ ਟਾਈਮਸ ਦਾ ਆਇੰਦਾ ਸੀਕ੍ਰੀਟਲੀ ਉਸ ਟਾਈਮ ਦੇ ਦੌਰਾਨ ਡਿਸਟ੍ਰਿਕਟ ਐਸਐਸਪੀਸ ਐਂਡ ਕਮਿਸ਼ਨਰਸ ਇਨਕੁਇਰੀਸ਼ਸ ਆਪਣੀ ਆਪਣੀ ਫੋਰਸ ਨੂੰ ਇਕੱਠਾ ਕਰਕੇ ਆਰਗੇਨਾਈਜ਼ ਕਰਕੇ ਇਹ ਆਪਰੇਸ਼ਨ ਲਾਂਚ ਕੀਤਾ ਜਾਂਦਾ ਜਿਹਦੇ ਤਹਿਤ ਜਿੰਨੇ ਵੀ ਸਸਪੈਕਟਡ ਬੰਦੇ ਨੇ ਸਸਪੈਕਟਡ ਪੌਗਰਸ ਨੇ اسپੈਸ਼ਲੀ ਅਬਾਊਟ ਡਰੱਗਸ ਆਰਮਸ ਐਂਡ ਅਦਰ ਕ੍ਰਿਮੀਨਲਸ ਉਹਨਾਂ ਦੇ ਘਰਾਂ ਦੇ ਸਰਚ ਕੀਤੀ ਜਾਂਦੀ ਆ ਰੇਡ ਕੀਤੇ ਜਾਂਦੇ ਆ ਹੋਰ ਨਾਕੇ ਵਗੈਰਾ ਲਗਾ ਕੇ ਸਪੈਸ਼ਲ ਸਰਚ ਕਰਕੇ ਇਹ ਆਪਰੇਸ਼ਨ ਕੀਤਾ ਜਾਂਦਾ ਤਾਂ ਕਿ ਜਿਹੜਾ ਡਰੱਗਸ ਦਾ ਥੋੜਾ ਜਿਹਾ ਮਨਾਸ ਹੈਗਾ ਇਹਨੂੰ ਠਲ ਪਾਈ ਜਾ ਸਕੀ ਤੇ ਕੰਟਰੋਲ ਕੀਤਾ ਜਾ ਸਕੀ ਕ੍ਰਾਈਮਨਲਜ਼ ਨੂੰ ਰੈਸਟ ਕੀਤਾ ਜਾ ਸਕੀ ਔਰ ਸੋਸਾਇਟੀ ਚ ਇਹਦਾ ਪੋਸਿਬਲ ਬਣ ਜਾਏ ਇਹਦੇ ਤਹਿਤ ਮੇਰੀ ਡਿਊਟੀ ਅੱਜ ਡੀਪਸਾਹਬ ਨੂੰ ਲਗਾਈ ਗਈ ਸੀ ਮਾਨਸਾ ਸੋ ਮੈਂ ਕੱਲ ਰਾਤ ਇੱਥੇ ਆਇਆ ਦਾ ਐਸਐਸਪੀ ਸਾਹਿਬ ਨੇ ਸਾਰਾ ਬੈਠ ਕੇ ਮੇਰੇ ਨਾਲ ਪਲਾਨ ਕਰਿਆ ਸੀ ਆਪਣੇ ਅਫਸਰਾਂ ਨਾਲ ਅੱਜ ਇਹਨਾਂ ਨੇ ਸਾਰੇ ਮਾਨਸਾ ਡਿਸਟ੍ਰਿਕਟ ਚ 300 ਤੋਂ ਉੱਪਰ ਜਵਾਨ ਤੇ ਰਿਫੋਰਸ ਆਰੀਏ ਕੋ ਲਗਾਈ ਹੈ ਪੰਜ ਗੱਸਰ ਅਫਸਰ ਨੇ ਜਿਨ੍ਹਾਂ ਚ ਤਿੰਨ ਡੀਐਸਪੀ ਸਾਹਿਬ ਜਿਨ੍ਹਾਂ ਨੇ ਦੋ ਹੋਰ ਡੀਐਸਪੀ ਜੀ ਉਹਨਾਂ ਦੀ ਵਕਫਾ ਟੀਮਾਂ ਬਣਾ ਕੇ ਤੇ ਉਸ ਰਾਣੇ ਸਥਾਪਿਤ ਹੈ ਇਸ ਕਰਕੇ ਅਸੀਂ ਅੱਜ 29 ਅਪ੍ਰੈਲ ਨੂੰ ਅਸੀਂ ਇੱਥੇ ਆਏ ਆ ਸੁਪਰਵਾਈਜ਼ ਕਰਨ ਵਾਸਤੇ ਦੇਖਣ ਵਾਸਤੇ ਇਹ ਆਪਰੇਸ਼ਨ ਸਵੇਰੇ 8 ਵਜੇ ਹੋਇਆ ਸੀਗਾ ਔਰ ਦੁਪਹਿਰ ਦੇ 2 ਵਜੇ ਤੱਕ ਚੱਲੇਗਾ ਹੁਣ ਤੱਕ ਪੰਜ ਅਫੇਅਰ ਅਸੀਂ ਦਰਜ ਕਰ ਚੁੱਕੇ ਹਾਂ ਸਵੇਰ ਤੋਂ ਮਾਨਸਾ ਡਿਸਟ੍ਰਿਕਟ ਇਦੇ ਸਾਨੂੰ ਗਾਂਜਾ ਨਸ਼ੀਲੇ ਕੈਪਸੂਲਸ ਔਰ ਲਾਹਣਾ ਮਿਲ ਚੁਕੀ ਹੈ ਕੁਝ ਸਾਨੂੰ ਸਸਪੈਕਟਡ ਵਹੀਕਲਸ ਵੀ ਮਿਲੇ ਨੇ ਜਿਹੜੇ ਸ਼ੱਕ ਹੈ ਇਹਨਾਂ ਨੂੰ ਮਾਨਸਾ ਪੁਲਿਸ ਨੂੰ ਕਿਉਂ ਚੋਰੀ ਦੇ ਵਹੀਕਲ ਨੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ ਅ ਦੋਵੇ ਤੱਕ ਇਹ ਆਪਰੇਸ਼ਨ ਖਤਮ ਹੋ ਜਾਏਗਾ ਤੋ ਆਈ ਵਿਲ ਰਿਕਵੈਸਟ ਐਸਐਸ ਸਾਹਿਬ ਕਿ ਆਫਟਰ 2:00 ਕਲੋਕ ਤੁਹਾਨੂੰ ਸਭ ਨੂੰ ਸਾਰਾ ਡਾਟਾ ਮਿਲ ਜਾਏਗਾ ਕਿੰਨੀਆਂ ਟੋਟ ਰੈਫਰਸ ਹੋਈਆਂ ਕਿਹੜੀ ਟੋਟਨ ਕੈਵਿਜ਼ ਹੋਈਆਂ ਸਭੀਆਂ ਪ੍ਰੋਜੈਕਟਾਂ ਦੇ ਸਰਕਾਰ ਨੂੰ ਸਰ ਕੀ ਅਪੀਲ ਕਰਨਾ ਚਾਹੁੰਦਾ ਹਾਂ ਨੰਦਸੇ ਜਿਵੇਂ ਬੇਕਦਾਗਾ ਜਾ ਮੰਦੇ ਦੀ ਪੁਲਿਸ ਦਾ ਕਦੇ ਵੀ ਕੰਮ ਤਬ ਤੱਕ ਨਹੀਂ ਕੰਪਲੀਟ ਹੋ ਸਕਦਾ ਜਦ ਤੱਕ ਸਾਨੂੰ ਲੋਕਾਂ ਦਾ ਸਹਿਯੋਗ ਨਹੀਂ ਮੈਂ ਜਨਤਾ ਨੂੰ ਇਹ ਹੀ ਅਪੀਲ ਕਰਾਂਗਾ ਇਹ ਰਿਕੁਐਸਟ ਕਰਾਂਗਾ ਕਿ ਮਾਨਸਾ ਪੁਲਿਸ ਸਾਥ ਦਿਓ ਬਹੁਤ ਅੱਛੀ ਟੀਮ ਆਫ ਆਫਸਰਸ ਇੱਥੇ ਪੋਸਟਡ ਹੈ ਜਦ ਤੱਕ ਲੋਕ ਸਾਨੂੰ ਨਹੀਂ ਇਨਫਰਮੇਸ਼ਨ ਦੇਣਗੇ ਕੋਈ ਇੰਨੀ ਫੋਰਸ ਵੀ ਗਰੀਕ ਦੇ ਵੀ ਹੁੰਦੀ ਕੀ ਘਰ ਘਰ ਚ ਇੱਕ ਗਲੀ ਗਲੀ ਮੋਹਲੇ ਮੋਹਲੇ ਚੌਂਕ ਤੇ ਅਸੀਂ ਫੋਰਸ ਕਾਸੀਏ ਇਨਫੋਰਮੇਸ਼ਨ ਬੇਸਡ ਆਪਰੇਸ਼ਨਸ ਨੇ ਹਮੇਸ਼ਾ ਹੀ ਕਾਬਜਾ ਬੰਦ ਕਰੇ ਮੈਂ ਲੋਕਾਂ ਨੂੰ ਇਹ ਹੀ ਫੀਲ ਕਰਾਂਗਾ ਕਿ ਸਾਡਾ ਸਾਥ ਦਿਓ ਸਾਨੂੰ ਦੱਸੋ ਕਿ ਕਿਹੜਾ ਆਦਮੀ ਸ਼ੱਕੀ ਹੈ ਕਿਹੜਾ ਆਦਮੀ ਗਲਤ ਕਰਦਾ ਦੇਖੋ ਬੜੀ ਸਿੰਪਲੀ ਚੀਜ਼ ਹੈ ਇੱਕ ਮੋਹੱਲੇ ਚ ਇੱਕ ਪਿੰਡ ਚ ਇੱਕ ਗਲੀ ਚ ਕਿਸੇ ਸ਼ਹਿਰ ਚ ਕਿਸੇ ਕਸਬੇ ਚ ਇੱਕ ਆਦਮੀ ਰਹਿੰਦਾ ਉਹਦਾ ਲਾਈਫ ਸਟਾਈਲ ਬੜਾ ਡਿਫਰੈਂਟ ਹੁੰਦਾ ਨਾ ਉਹਦਾ ਘਰ ਅੱਛਾ ਹੁੰਦਾ ਨਾ ਉਹ ਕੋ ਅੱਛੇ ਵਹੀਕਲਸ ਹੁੰਦੇ ਆ ਨਾ ਉਹਦਾ ਰਹਿਣ ਦਾ ਚੰਗਾ ਹੁੰਦਾ ਬਟ ਸਡਨਲੀ ਉਹਦੀ ਲਾਈਫ ਸਟਾਈਲ ਚੇਂਜ ਹੋ ਜਾਂਦਾ 댓 ਮੀਨਸ ਕਿ ਜਾਂ ਤੇ ਉਹਨੂੰ ਕੋਈ ਇਨਕਮ ਨਹੀਂ ਆ ਅੱਛੇ ਢੰਗ ਤੋਂ ਆ ਰਹੀ ਹੈ ਜਾਂ ਮਾੜੇ ਢੰਗ ਤੋਂ ਆ ਰਹੀ ਹੈ 90% ਕੇਸਸ ਤੋਂ ਜ਼ਿਆਦਾ ਕੇਸਸ ਚ ਥਿਸ ਇਜ਼ ਅਨ ਇਲਗਾਟਰਨ ਮਨੀ ਅਰਨ ਬਾਈ ਰੋਂਗ ਐਕਟੀਵਿਟੀਆਂ ਇੰਡल्ज ਇਨ ਇੰਡਸ ਇਨ ਰੋਂਗ ਅਨਲਾਲ ਫਲ ਐਕਟੀਵਿਟੀਆਂ ਕੋ ਲੋਕ ਸਾਨੂੰ ਸਿਰਫ ਇੰਨਾ ਹੀ ਦੱਸਣ ਅਸੀਂ ਐਕਸਪੈਕਟ ਨਹੀਂ ਕਰਦੇ ਕਿ ਲੋਕਾਂ ਨੂੰ ਫੜਨ ਜਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਲੇਕਿਨ ਅਗਰ ਲੋਕ ਸਨ ਉਹ ਇਹ ਦੱਸਣ ਵੀ ਸਾਰੇ ਬੰਦਾ ਸ਼ੱਕੀ ਆ ਜੀ ਇਹ ਤੇ ਗਲਤਕਾ ਮੋਰਾ ਲੱਗਦਾ ਕਾਇਨਲੀ ਜੇ ਕਰ ਲੋ ਦੇਰ ਜੌਬ ਇਸ ਡਨ ਅਗਲਾ ਕੰਮ ਲੋਕਲ ਪੁਲਿਸ ਦਾ ਹੈਗਾ ਉਹਨਾਂ ਨੇ ਫਿਰ ਆਪਣਾ ਸਬਕ ਕਰਨਾ ਉਹਨਾਂ ਨੇ ਐਂਡ ਵੀਲ ਡਿਫਰਨਟਲੀ ਡੂ ਦ ਆਰਬ ਸਰ ਜੀ ਮੇ ਸਾਡੇ ਇਧਰਲੇ ਜਿਹੜੇ ਜ਼ਿਲ੍ਹੇ ਆ ਮਾਨਸਾ ਬਟਿੰਡਾ ਐ ਇੱਥੇ ਮੈਡੀਕਲ ਨਸ਼ਾ ਦਾ ਜਿਹੜੀ ਜ਼ਿਆਦਾ ਡਿਮਾਂਡ ਐ ਔਰ ਜ਼ਿਆਦਾ ਮੈਡੀਕਲ ਨਸ਼ੇਤੇ ਕਰ ਰਿਆ ਉੱਚ ਪੁਲਿਸ ਬੇਵਸ ਦਿਖਾਈ ਦਿੱਦੀ ਆ ਉਹਦੇ ਲਈ ਕੋਈ ਰਣਨੀਤੀ ਬਣਾਈ ਜਾ ਰਹੀ ਆ ਵੀ ਮੈਡੀਕਲ ਨਸ਼ੇ ਨੂੰ ਨਕੀਲ ਕੱਸੀ ਜਾ ਸਕੇ ਜਿਹੜੀ ਦੇਖੋ ਇਹ ਕਹਿਣਾ ਨਹੀਂ ਠੀਕ ਹੈ ਕਿ ਪੁਲਿਸ ਬੇਵਸ ਨਜ਼ਰ ਆਉਂਦੀ ਆ ਅ ਰਾਤ ਅਸੀਂ ਬੈਠੇ ਸੀ ਵੀ ਡਿਸਕਸਿੰਗ ਥਿਸ ਤੋਂ ਮੈਨੂੰ ਐਸਐਸਓ ਦੇ ਨਾਲ ਆਫਸਰ ਨੇ ਦੱਸਿਆ ਕਿ ਬਹੁਤ ਸਾਰੇ ਇਸ ਨੇਚਰ ਦੇ ਰਿਕਵਰੀ ਹੋਈ ਐ ਆਪਣੇ ਮਾਨਸਾ ਡਿਸਟ੍ਰਿਕਟ ਔਰ ਕਾਫੀ ਐਫਐਸ ਦਰਜ ਹੋਈਆਂ तकरीबन एवरीडे एवरी मंथ 15 ਤੋਂ 20 ਐਫਐਸ ਦਰਜ ਕਰ ਰਹੇ ਹੈ ਇਹਨਾਂ ਨੇ ਡੀਸੀਜ਼ ਆਫ 144 ਵਿਦਿਚੇ ਆਰਡਰ ਕਰਾਏ ਨੇ 188 ਦੇ ਪਰਚੇ ਦੇ ਰਹੇ ਹੈ ਲੇਕਿਨ ਇਹ ਨਾਲ ਉਸ ਯੂਥ ਵੀ ਸਾਡਾ ਨਾਲ ਥੋੜਾ ਪਟਕ ਗਿਆ ਹੈ ਅਸੀਂ ਪੁਲਿਸ ਅਫਸਰ ਸਮਝਿੰਦੇ ਆ ਕਿ ਸਿਰਫ ਪਰਚੇ ਦਰਜ ਕਰਨ ਨਾਲ ਹੀ ਇਹ ਚੀਜ਼ ਕੰਟਰੋਲ ਨਹੀਂ ਹੋਏਗੀ ਯੂਥ ਨੂੰ ਮੋਟੀਵੇਟ ਕਰਨਾ ਪਏਗਾ ਯੂਥ ਨੂੰ ਡਿਡਕਸ਼ਨ ਕਰਨੀ ਪਏਗੀ ਜਿਹੜੇ ਇਸ ਮਸ਼ੇਲੇ ਲੱਗੇ ਹੈ ਉਸ ਸਭ ਤੋਂ ਵੱਡੀ ਚੀਜ਼ ਹੈ ਯੂਥ ਦੀ ਐਨਰਜੀ ਉਹ ਚੈਨਲਾਈਜ਼ ਕਰਨੀ ਪੈਗੀ ਅੱچھے ਚੈਨਲਸ ਸਪੋਰਟਸ ਉਹਨਾਂ ਨੂੰ ਲਗਾਉਣਾ ਪੈਗਾ ਜਿੱਥੇ ਮੁੰਡੇ ਜਾਣ ਆਪਣੀ ਵਰਜਿਸ ਕਰਨ ਆਪਣਾ ਇੱਕ ਟਾਈਮ ਹੋਵੇ ਉਹਨਾਂ ਦਾ ਸਪੋਰਟਸ ਨਸ਼ੇ ਸਭ ਤੋਂ ਓੜਨ ਸ਼ਾਇਦ ਜਿਹੜੇ ਪਲੇਅਰ ਨੇ ਜਿਹੜੇ ਬੰਦੇ ਕਿਸੇ ਵੀ ਰੂਟੀਨ ਨੂੰ ਫਾਲੋ ਕਰਨ ਦੀ ਆਦੀ ਨੇ ਜੇ ਕਰਜੋ ਕੋ ਕਰਦਾ ਹੈਗਾ ਤੁਸੀਂ ਦੇਖ ਲਓ ਕਿ ਜੇ ਆਪਾਂ ਸ਼ਾਮ ਨੂੰ ਸੈਰ ਕਰਨੀ ਆ ਕਿ ਖੇਡਣਾ ਹੋਏ ਨਾ ਤੇ ਸਾਰਾ ਦਿਨ ਉਸ ਟਾਈਮ ਦੀ ਵੇਟ ਰਹਿੰਦੀ ਹੈ ਇਹ ਸੀ ਉਸ ਨੂੰ ਕੰਮ ਨਾ ਕਰਸੋ ਤਾਂ ਦਾ ਖਾਲੀ ਖਾਲੀ ਯਾਰ ਅੱਜ ਰਾਤ ਦਾ ਖਾਣਾ ਖਾਣ ਦਾ ਮਜ਼ਾ ਨਹੀਂ ਆਉਂਦਾ। ਸੋ ਮੈਂ ਇਹੀ ਕਹੂੰਗਾ ਸਸਬਾਹ ਨੂੰ ਕਿ ਥੋੜਾ ਸਪੋਰਟ ਦੇ ਪਾਸੇ ਧਿਆਨ ਦੇ। ਮੁੰਡਿਆਂ ਦੇ ਯੂਥ ਕਲੱਬ ਬਣਾਉਣ, ਸਪੋਰਟਸ ਕਲੱਬ ਬਣਾਉਣ, ਉਹਨਾਂ ਨੂੰ ਮੋਟੀਵੇਟ ਕਰਨ, ਪੇਰੈਂਟਸ ਨੂੰ ਕਾਨਫਰੈਂਸ ਲੈਣ, ਜਿਹੜੇ ਐਨ ਡੀਓਜ਼ ਨੇ ਜਿਹੜੀਆਂ ਸਸਾਵਾਂ ਬੜੀਆਂ ਨੇ, ਕਮੇਟੀਆਂ ਬਣੀਆਂ ਨੇ ਪਿੰਡਾਂ ਜਿਹਾ ਮੋਹੱਲਿਆਂ ਜਿਹਾ ਸ਼ਹਿਰਾਂ 'ਚ। ਉਹਨਾਂ ਨੂੰ ਸ਼ਾਮਲ ਕਰਨ ਤਾਂ ਕਿ ਅਸੀਂ ਬੱਚਿਆਂ ਨੂੰ ਪੋਜ਼ਿਟਿਵਿਟੀ ਦੇ ਕੇ ਉਹਨਾਂ ਦੇ ਮਾਈਂਡ ਨੂੰ ਠੀਕ ਰੱਖ ਕੇ ਠੀਕ ਦਿਖਾਉਣ ਵਾਲੇ ਪਾਸੇ ਅਸੀਂ ਲੈ ਕੇ ਜਾ ਸੀਗੇ